ਸੋਪਰੇਸ਼ਨ ਮਾ ਜੋ ਡੀਜੀਪਸਾਹਬ ਨੂੰ ਚਰਾਏ ਗਏ ਲਗ ਲਗ ਜ਼ਿਲ੍ਹਾ ਚ ਸਾਡੇ ਸ਼੍ਰੀ ਮੁਖਸਰ ਸਾਹਿਬ ਚ ਸ਼੍ਰੀ ਭਾਗੀਰਥ ਮੀਨਾ ਆਈਪੀਐਸਐਸਜੀ ਸਾਹਿਬ ਨੂੰ ਅਸੀਂ ਅੱਜ ਗਿਦੜਵਾ ਸਾਭੇ ਤੇ ਬਾਕੀ ਸਾਰੀਆਂ ਸਭਾਜੀਆਂ ਚ ਸਾਡੀ ਸਾਡੀ ਇੰਸਪੈਕਟਰ ਪਰਮਜੀਤ ਸਿੰਘ ਗਿਦੜਵਾ ਦੀ ਗਾਂ ਰਣਮਈ ਟਗੜ ਟੀਮਾਂ ਬਣਾਈਆਂ ਗਈਆਂ ਅਲੱਗ-ਅਲੱਗ ਕੋਟਪਾਈ ਵੱਲੋਂ ਅਲੱਗ-ਅਲੱਗ ਬਣਾਈਆਂ ਗਈਆਂ ਜਿਸ ਵਿੱਚ ਅਮਰਤਪਾਲ ਏਸੀ ਪਿੰਡ ਪਿਉਰੀ ਮਜੂਸੀ ਤੋਂ ਮੁਖਬਰ ਖਾਸ ਨੇ ਉਹਨਾਂ ਨੂੰ ਤਰਾਹ ਦਿੱਤੀ ਕਿ ਜਿਹੜਾ ਅਰਜੇਸ਼ ਕੁਮਾਰ ਉਰਪ ਕਾਲਾ ਦੁੱਦੀ ਆਪਣੇ ਕਾਰ ਦੇ ਵਿੱਚ ਤੇ ਲਗ ਲਗ ਹੋਰ ਵੀ ਕਲਾਂਦੇ ਵਿੱਚ ਡਰਮ ਚ ਪਾ ਕੇ ਸ਼ਰਾਬ ਜੜਾ ਜਾਂ ਵਹਿ ਕਾਰ ਤੇ ਲਾ ਕੇ ਵੇਚ ਰਿਆ ਜਿੱਕਰ ਹੁਣ ਨਾਕਾਬੰਦੀ ਕੀਤੀ ਜਾਵੇ ਜਾਂ ਰੇਡ ਕੀਤਾ ਜਾਵੇ ਤੇ ਉਹਦੇ ਕੋਲ ਪਰਿਮਾਤਰਾ ਚ ਜਿਹੜੀ ਸ਼ਰਾਬ ਮਿਲ ਸਕਦੀ ਹੈ ਜੋ ਅਮਰਪਾਲ ਐਸਐਨ ਮੁਖਵਰਤੀ ਦੱਸੀ ਹੋ ਜਗ੍ਹਾ ਤੇ ਰੇਡ ਕੀਤਾ ਜੋ ਦੌਰਾਨੇ ਰੇਡ ਉਹਦੇ ਕੋਲੋਂ 360 ਬੋਤਲਾਂ ਸ਼ਰਾਬ ਜਿਹੜੀ ਆ ਅੰਗਰੇਜ਼ੀ ਤੇ ਦੇਸੀ ਮਾਰਕ ਵਾਲੀ ਬrand ਹੋਈ ਜਿਸ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਜੋ ਇਹ ਦੀ ਕਾਰ ਆ ਉਹ ਵੈਗਨਰ ਕਾਰ ਆ ਡੀ ਐਨ 5 ਸੀ ਸੀ 4645 ਕਾਰ ਆ ਜਿਹਦੇ ਵਿੱਚੋਂ ਇਹ ਸ਼ਰਾਬ ਬਰੰਦ ਹੋਈ ਪਹਿਲਾਂ ਸਰ ਕਿੰਨੇ ਕੇ ਮਾਮਲੇ ਦਰਜ ਨੇ ਇੱਥੇ ਇਹਦੇ ਖਿਲਾਫ ਪਹਿਲਾਂ 18 ਮੁਕਦਮੇ ਦਰਜ ਆ ਜੀ ਜਿਹਦੇ ਵਿੱਚ 12 ਅਕਸਾਈ ਦੇ ਆ 2 ਐਨ ਡੀ ਪੀ ਸਰ ਦੇ ਤੇ 4 ਜਿਹੜੇ ਆ ਉਹ ਆਈ ਪੀ ਸਟੇਜ ਕਿੰਨੇ ਚਿਰ ਤੋਂ ਸਰ ਕੰਮ ਕਰਦਾ ਰਹੇ ਹੋ ਇਹ 10 2010 ਤੋਂ ਦੇ ਖਿਲਾਫ ਮੁਕਦਮੇ ਦਰਜ ਹੈ ਇਹ ਪਹਿਲਾਂ ਵੀ ਜਦੋਂ ਸ਼ਰਾਬ ਦੇ ਪਰਚੇ ਦਰਜ ਸੀ ਉਦੋਂ ਵੀ ਜਦੋਂ ਸ਼ਰਾਬ ਦਾ ਰੇਡ ਕਰਨ ਦੇ ਸਬੰਧ ਪੁਲਿਸ ਪਾਰਟੀ ਗਈ ਹੈ ਉਦੋਂ ਵੀ ਪੁਲਿਸ ਦੇ ਕਰਤਿਆ ਸੀ ਉਹ ਵੀ ਇਹਦੇ ਖਿਲਾਫ ਕੰਮ ਕਰਦਾ ਸਰ ਇਹ ਦੁੱਧ ਹੀ ਹੈ ਦੁੱਧ ਦਾ ਕੰਮ ਕਰਦਾ ਪਰ ਸ਼ਰਾਬ ਦੁੱਧ ਦੇ ਵਿੱਚ ਲੈ ਜਾਂਦਾ ਡਰਮਰ ਰਮਾਂਜ ਪਾ ਕੇ ਕਿਵੇਂ ਕਰਦਾ ਹੈ ਹਾਂਜੀ ਇਹ ਕਈ ਵਾਰ ਜਿਹੜੀ ਕਾਰ ਹੈ ਦੁੱਧ ਦਾ ਕੰਮ ਕਰਦਾ ਡੇਰੀ ਰੱਖੀ ਨੇ ਉਹਦੇ ਵਿੱਚ ਡਰਮਾਂ ਚ ਵੀ ਪਾ ਕੇ ਸ਼ਰਾਬ ਲੈ ਜਾਂਦਾ ਕਿਉਂਕਿ ਲਗ ਲਗ ਜਗ੍ਹਾ ਤੇ ਲੋਕਾਂ ਨੂੰ ਅਲਗ ਅਲਗ ਵੇਚਦਾ ਬਾਕੀ ਦਰਾਂਤ ਦੀ ਜਿਹੜੇ ਬੰਦੇ ਕੋਲ ਲੈ ਕੇ ਆ ਉਹ ਬੰਦੇ ਨੂੰ ਨਾਮਿਨੇਟ ਕਰਕੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸੇ ਲੜੀ ਦੇ ਵਿੱਚ ਅੱਜ ਥਾਣਾ ਫੋਟਪਾਈ ਬੁੱਕ ਅਫਸਰ ਵੱਲੋਂ ਉਹਨਾਂ ਦੀਆਂ ਲਗਭਗ ਟੀਮਾਂ ਰਾਈਆਂ ਗਈਆਂ ਜਿਸ ਵਿੱਚ ਇੱਕ ਏਐਸਆਈ ਰਿਸਪੌਂਸਿੰਗਲ ਨੂੰ ਟੀਮ ਬਣਾਈ ਗਈ ਇੱਕ ਏਐਸਆਈ ਕਰਨੀ ਸਿੰਘ ਵੱਲੋਂ ਇੱਕ ਉਹਨਾਂ ਨੇ ਮੁਕੱਦਮਾ ਨੰਬਰ 42 ਐਸਆਈ ਜਗਤ ਦਾ ਦਰਜ ਕੀਤਾ ਜਿਸ ਵਿੱਚ 200 ਲੀਟਰ ਨਾਣ 6 ਬੋਤਲਾਂ ਸ਼ਰਾਬ ਨਜਾਇਜ਼ ਤੇ ਚਾਲੂ ਪੱਟੀ ਦਾ ਇੱਕ ਮਕਦਮਾ ਦਰਜ ਕੀਤਾ ਇੱਕ ਮਕਦਮਾ ਉਹਨਾਂ ਨੇ ਨਸ਼ੀਲੀਆਂ ਗੋਲੀਆਂ 10 ਪੱਤੇ ਅਲਪਰਾ ਜੋਂ ਕੁੱਲ ਗੋਲੀਆਂ 100 ਇੱਕੋ ਮਕਦਮਾ ਦਰਜ ਕੀਤਾ ਇਹਨਾਂ ਦੋਸ਼ੀਆਂ ਦੇ ਵੀ ਪੁਛਗ੍ਰਸ ਤੋਂ ਬਾਅਦ ਪਤਾ ਲੱਗਿਆ ਜਿੱਥੋਂ ਇਹ ਲੈ ਕੇ ਆਏ ਕਿਧਰ ਕੋਈ ਵੇਚੀਆਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਾਂਜੀ ਕਿੱਥੋਂ ਸੀ ਕਿੱਥੋਂ ਦੇ ਸੀ ਜੀ ਇਹ ਜਿਹੜਾ ਹੈਗਾ ਜੀ ਸ਼ਰਾਬ ਵਾਲਾ ਇਹ ਪਟੋ ਸਿੰਘ ਪੁੱਤਰ ਗਰਮੀਲ ਸਿੰਘ ਕੋ ਕੋਟਲੀ ਵਾਸੀ ਅ블ੂ ਤਣਾ ਕੋਟ ਭਈ ਜਿਹੜਾ ਹਗਾ ਸੀ ਨਸ਼ੀਲੀਆਂ ਗੋਲੀਆਂ ਉਹ ਗਰਗਦੀਪ ਸਿੰਘ ਉਰਫ ਪੀਰਾ ਪੁੱਤਰ ਮਰੀਤ ਸਿੰਘ ਵਾਸੀ ਕੋਟਲੀ ਬਲੂ ਇਹਨਾਂ ਦੇ ਖਿਲਾਫ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਗਿਆ ਜਿਹੜਾ ਪਟੋਆ ਉਹਦੇ ਖਿਲਾਫ ਰਕਸਾਈ ਜਦ ਦਾ ਪਰਚਾ ਦਰਜ ਕੀਤਾ